ਸੁਦੀ ਜੀ ਸੁਰਤਾ ਸੌਦਾ ਲਾਉਣ ਵਾਲੇ ਸੰਦੀਪ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਹੈ ਉਹਨਾਂ ਦੇ ਭਰਾ ਤੇ ਵੱਲੋਂ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਪਹਿਲਾਂ ਪਟਿਆਲਾ ਜੇਲ੍ਹ ਦੇ ਵਿੱਚ ਪੰਦ ਸੀ ਜਿਸ ਦੌਰਾਨ ਇਹ ਸਾਰੀ ਘਟਨਾ ਵਾਪਰੀ ਤਾਂ ਹੁਣ ਉਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਵੀ ਇਜਾਜ਼ਤ ਦਿੱਤੀ ਗਈ ਸੰਦੀਪ ਸਿੰਘ ਸਣੀ ਦੇ ਭਰਾ ਨੇ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤਾਂ ਸੰਦੀਪ ਸਿੰਘ ਕਿਹੜੇ ਹਾਲਾਤ ਦੇ ਵਿੱਚ ਨੇ ਜੇਲ੍ਹ ਦੇ ਵਿੱਚ ਉਹਨਾਂ ਦੇ ਭਰਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਇਸ ਦੇ ਨਾਲ ਤਾਂ ਹੁਣ ਦੱਸ ਸੀ ਹੈ ਕਿ ਉਹਨਾਂ ਦੇ ਵਿੱਚੋਂ ਜਿਹੜੇ ਜਿੰਨਾ ਦੇ ਨਾਲ ਇਹ ਝਗੜਾ ਹੋਇਆ ਸੀ ਉਹਨਾਂ ਦੇ ਵਿੱਚੋਂ ਸਾਬਕਾ ਇੰਸਪੈਕਟਰ ਸੁਭਾ ਸਿੰਘ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ ਇਹ ਪੁਸ਼ਟੀ ਵੀ ਹੋ ਚੁੱਕੀ ਹੈ ਪਰ ਦੱਸਦੀ ਹੈ ਕਿ ਜਿੱਥੇ ਸੰਦੀਪ ਸਿੰਘ ਸਣੀ ਦੀਆਂ ਮੁਸ਼ਕਲਾਵਾਂ ਦੀਆਂ ਨਜ਼ਰ ਆਈਆਂ ਉੱਥੇ ਹੀ ਉਹਨਾਂ ਦੇ ਭਰਾ ਜਿਹੜੇ ਮੁਲਾਕਾਤ ਕਰਕੇ ਆਏ ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਤਾਂ ਉਹਨਾਂ ਨੇ ਕਿਹਾ ਕਿ ਸੰਦੀਪ ਸਿੰਘ ਸਣੀ ਤੇ ਬਹੁਤ ਹੀ ਤਸ਼ੱਦਦ ਕੀਤਾ ਗਿਆ ਇੱਥੋਂ ਤੱਕ ਕਿ ਉਹਨਾਂ ਦੇ ਭਰਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਰੋਂਦੇ ਵੀ ਨਜ਼ਰ ਆਏ ਕੀ ਕੁਝ ਕਿਹਾ ਉਹਨਾਂ ਨੇ ਇੱਕ ਵਾਰ ਆਪਾਂ ਸੁਣਦੇ ਹਾਂ ਦੇਖੋ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ ਘੁਮਰਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ 1% ਵੀ ਉੱਚ ਝੂਠ ਨਹੀਂ ਹੈਗਾ ਕੀ ਕੁਝ ਹੋਇਆ ਹੈ ਦੇਖੋ ਇੱਕ ਤੇ ਦੋਨੇ ਸਾਈਡ ਦੀ ਲੱਟਾਂ ਲੱਟਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਹੋਈਆਂ ਐਨੇ ਕੇ ਨੀਲ ਪਾਏ ਉਹਨਾਂ ਨੇ ਲੱਟਾਂ ਦੇ ਉੱਤੇ ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕਿ ਸਾਰਾ ਲੂ ਲਵਾਨ ਹੋਇਆ ਬਿਲਕੁਲ ਸਹੀ ਹੈ ਭਾਜੀ ਕੋਈ ਸ਼ੱਕ ਨਹੀਂ ਜੀ ਠੀਕ ਹੈ ਪਹਿਲਾਂ ਤਾਂ ਮੈਂ ਗੱਲ ਕਹਿਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਤੋ ਆੰਗ ਸੰਗ ਹੋਏ ਕਿੰਨਾ ਝੂਠ 1% ਇਹ ਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਰੀਆਂ ਸੁਰੀਆਂ ਗੱਲਾਂ ਆ ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ ਅੱਜ ਕੋਈ ਝੂਠ ਨਹੀਂ ਹੋਏਗਾ ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈਗੀ ਅੱਖ ਨਹੀਂ ਹਸੀ ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਹੁੰਦਾ ਇਕ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਹੈ ਇਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ ਤੇ ਖੋਜੀ ਲੋਹੇ ਦੀ ਰੋਡ ਦਾ ਸਾਬ ਹੈ ਨਾ ਇੰਦਰਜੀਤ ਕੋ ਲੋਹੇ ਦੀ ਲੋਡ ਸੀ ਜਿਸ ਨਾਲ ਸੰਦੀਪ ਸਿੰਘ ਨੇ ਆਪਣਾ ਬਚਾ ਕੀਤਾ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਖ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਆ ਜੀ ਉਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ ਉਹ ਜਦੋਂ ਲੈ ਕੇ ਆਇਆ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਪਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਅਸਨਾ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਪਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸੀ ਨਹੀਂ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਨਾ ਪਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਦੀ ਚੀਕਾਂ ਘੜਾ ਇਹ ਗੱਲ ਕੀਤੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ ਉਹਨੇ ਕਹ ਕੇ ਕਿੰਦਾ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾ ਚੀਕ ਕਢਵਾ ਕੇ ਵਹਾਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਚੜ ਦੇ ਕੋ ਨਾਲ ਚਲੋ ਜੋਦੇ ਵਾਲੇ ਕੰਮ ਆ ਜੋਦਾ ਆਹੋ ਕੌਮ ਦਾ فیر ਉਸ ਤੋਂ ਬਾਅਦ ਇਹਦੇ ਮੂੰਹ 'ਚ ਕਪੜਾ ਪਾਤਾ ਕਿਉਂਕਿ ਵਾਇਗਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਐਨੇ ਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਐਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਅਫਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ 'ਚ ਲੈ ਗਿਆ ਜੀ ਤਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਾਲਕਿਸ਼ਣ ਹੈਗਾ ਜੀ ਉਹਦੇ ਅੰਦਰ ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਇਹਦੇ ਗਨਮੈਨ ਜੇ ਜੋਗਿੰਦਰ ਸਿੰਘ ਹੈਗਾ ਜੀ ਸੁਖਜੀਤ ਸਿੰਘ ਹੈਗਾ ਜੀ ਨਵਜੋਤ ਸਿੰਘ ਹੈਗਾ ਜੀ ਭਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਢਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜ ਕਿਹਨੇ ਕੋਟਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇੰਨਾ ਤੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਦੋ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜਨਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕੇ ਸਹੀ ਕਹਿੰਦਾ ਭਾ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ ਦੇਖੋ ਬੜੀ ਵੇਖੋ ਉਹਨਾਂ ਦਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਹੈ ਜੀ ਬੜਾ ਤਕੜਾ ਉਹਨਾਂ ਦਾ ਉਹਨਾਂ ਨੂੰ ਟਿਚਕਰ ਟਿਚਕਰ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਉਹ ਜਿਹੜਾ ਜੇਲ ਸੁਪਰੀਂਡੈਂਟ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਹਾਂ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਨੇ ਕਿਹਾ ਇੱਕ ਮਿੰਟ ਯਾਰ ਇੱਕ ਉਹਨਾ ਅੰਦਰ ਟੌਂਚ ਕਰਦੇ ਵੇ ਮੈਂ ਕੋਈ ਨਹੀਂ ਯਾਰ ਹੁਣ ਇੱਥੇ ਹੀ ਆਇਆ ਸੁਪਰੀਂਡੈਂਟ ਸਾਹਦੇ ਕੋਲ ਸੁਪਰੀਂਡੈਂਟ ਸਾਹਦੇ ਲੈਂਦਾ ਤੇ ਵਾਕਿਆ ਹੀ ਉਹ ਸੁਪਰੀਂਡੈਂਟ ਸਾਹਿਬ ਦੇ ਮੂੰਹ ਉੱਥੇ ਬੋਲੇ ਆ ਕਿ ਯਾਰ ਮੈਂ ਵੇਖੋ ਮੈਂ ਉਹਨੂੰ ਮੈਂ ਗਾਲ ਕੱਢੀ ਹੈ ਸੁਪਰੀਂਡੈਂਟ ਕਿਹਾ ਕਿਉਂ ਤੂੰ ਇਹੋ ਜੇ ਕੰਮ ਕਰਦੇ ਵੇ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਅੱਧਾ ਘੰਟਾ ਉਹ ਕੁਟਦੇ ਰਹੇ ਜੀ ਉਹਦੇ ਘੰਟੇ ਤਰਾਂ ਕੀ ਕੁਝ ਦੱਸਦੇ ਨੇ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਹੋਸ਼ਟਾ ਹੈ ਭਾਜੀ ਕੋ ਖੜਾ ਨਹੀਂ ਹੋ ਜਾਂਦਾ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੁ ਬੁਰਾ ਹਾਲ ਕੀਤਾ ਅੱਜ ਭਾਜੀ 7ਵਾਂ ਦਿਨ ਹੋ ਚੁੱਕਾ ਨੋ ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਝ ਦਿੱਤਾ ਹੋਏਗਾ ਮੈਂ ਨਹੀਂ ਕਹਿੰਦਾ ਕਿ ਨਹੀਂ ਦਿੱਤਾ ਹੋਏਗਾ ਚਲੋ ਪੇਨ ਕਿੱਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨੀ ਕਰਦੇ ਪਏ ਹਜੇ ਇਹ ਜਿਹੜਾ ਇਹਦਾ ਪ੍ਰੋਪੋ ਜਿਹੜਾ ਇਲਾਜ ਹੈ ਨਾ ਭਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ ਛੇ ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਅਸੀਰ ਤੇ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਦੀ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਭਾਈ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਇਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਤਾਂ ਇਹ ਭਾਜੀ ਇਹ ਤੇ ਪੈਰ ਤੇ ਮਾਰਿਆ ਪੈਰ ਭਾਜੀ ਦਾ ਸਾਰਾ ਫੱਟੜ ਹੋਇਆ ਪੇ ਅੰਦਰ ਪੱਟੀ ਗਈ ਵੀ ਜਦੋਂ ਚਲੋ ਮੈਡੀਕਲ ਜਿੱਦੋਂ ਹੋਏਗਾ ਪਤਾ ਲੱਗ ਜੀਣਾ ਭਾਜੀ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਨ ਬਣਾ ਕੇ ਬਹਿ ਚੁੱਕੇ ਸਾਰੇ ਜਣੇ ਤੇ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੌਲਾ ਹੋਣ ਤੋਂ ਪਹਿਲਾਂ ਕਿਸ ਸਕੂਲ ਦਾ ਕਿਸ ਦਾ ਲੱਗਾ ਗੁੱਸਾ ਸੀ ਪ੍ਰਸ਼ਾਸਨ ਅੰਦਰ ਸੂਏ ਸੋ ਸਜਾ ਕੱਟ ਰਹੇ ਹਨ ਜੇ ਉਹਨੇ ਕੋਈ ਗੱਲ ਕੇ ਥ੍ਰੈਟ ਕੀਤਾ ਹੋਣਾ ਵੀ ਇਹ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਿੱਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਪੌਣੇ ਤਿੰਨ ਸਾਲ ਸੁਣੋ ਇਹ ਤਾਂ ਗਲਤ ਗੱਲ ਕਹੀ ਏ ਪਰ ਇੱਕ ਚੀਜ਼ ਦਾ ਬੜਾ ਹੈਰਾਨੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਹੈ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਤੁਹਾਡਾ ਹੈਗਾ ਬਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੌੜ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਦਰਜੀਤ ਨੇ ਲੋਹੇ ਦੀ ਡੌੜ ਮਾਰੀ ਹੈ ਉਸ ਤੋਂ ਬਾਅਦ ਲੱਕੜੀ ਛੋਟੀ ਸਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜਦੋਂ ਮੈਂ ਗੁਰਦੇਸ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲड़का ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਆਏ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਬੁਰਾ ਹੀ ਹਾਲ ਕਰ ਛੱਡਿਆ ਰੋਲਾ ਸੀ ਪਹਿਲਾਂ ਤੋਂ ਹੀ ਇਹਦਾ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਵੇਖੋ ਰੋਲਾ ਨਾ ਕੋਈ ਨਹੀਂ ਸੀ ਸੰਦੀਪ ਸਿੰਘ ਦਾ ਕੀ ਹੁੰਦਾ ਸੀ ਕਿ ਭਾਜੀ ਇਹਨੇ ਟਿਚਕਰਾਂ ਵੜੀਆਂ ਕਰਦੇ ਸੀ ਵੇਖੋ ਸੂਬਾ ਸਰਾਂ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ ਕਹਿੰਦੇ ਆ ਤਾਂ ਵੀ ਯਾਰ ਕਿਸ ਦਿਨ ਕਰੀਏ ਕੰਮ ਸੈਟ ਮਾਜੇ ਦੇ ਬੜੇ ਆਪਾਂ ਮਤਲਬ ਕੀ ਕਰਕੇ ਆਏ ਆ ਇਹਦਾ ਵੀ ਕਰੀਏ ਕਿਸ ਦਿਨ ਕੰਮ ਸੈਟ ਚਲੋ ਕਦੀ ਘੂਰੀ ਵਟਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕਾ ਭਾਜੀ ਗਲਤ ਬੋਲ ਲਾਂਗਾ ਆਖਰ ਕਿੰਨਾ ਕਾ ਤੁਸੀਂ ਵੀ ਭਾਈ ਇਨਸਾਨ ਚ ਬਰਦਾਸ਼ ਕਰੋਗੇ ਨਾ ਪਰ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਉਹਨਾਂ ਨੇ ਜੀ ਜਿਹੜੇ ਚਲਾ ਰਿਹਾ ਵੀ ਸੰਦੀਪ ਨੇ ਅਟੈਕ ਕੀਤਾ ਦਿਨੋਂ ਜਿਹੜੇ ਉਸ ਸਾਬਕਾ ਮੁਲਾਜ਼ਮਾ ਉਹਨਾਂ ਦੇ ਸੱਟਾਂ ਲੱਗੀਆਂ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂ ਮਾਰ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਹਿਣ ਲੱਗਾ ਜੇਲ੍ਹ ਦੇ ਸੁਪਰੀਅਰ ਨੂੰ ਕਿਹਾ ਆਪਣੇ ਬੱਚਿਆਂ ਦੀ ਸੋਹ ਖਾਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ੍ਹ ਦੇ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਘਰਦੇ ਸਾਰਾ ਕੋਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਇੱਕੋ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੀ ਕਰਦੇ ਹੁਣ ਤੁਸੀਂ ਮੰਗ ਦੇਖੋ ਮੈਂ ਇੱਕੋ ਹੀ ਕਰਨੀ ਐ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਰੇ ਕੋਲ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਐ ਪਰਚਾ ਹੋਣਾ ਚਾਹੀਦਾ ਜੇ ਜੇ ਇਹਨਾਂ ਉੱਤੇ ਨਾ ਪਰਚਾ ਹੋਇਆ ਭਾਜੀ ਵੱਡਾ ਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਭਾਜੀ ਜਿਹੜਾ ਪਰਚਾ ਨਹੀਂ ਨਾ ਹੁੰਦਾ ਉਹਨਾਂ ਚਿਰ ਪੜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਭਾਜੀ ਆਪਾਂ ਇਹ ਕਿੱਥੇ ਬੈਠਣ ਕਿਸੇ ਬੈਠਣ ਕਿੱਥੇ ਲੱਗੇ ਇਹ ਬਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਸਲਾਹ ਕਰਕੇ ਹੋਣਾ ਇਹ ਚੀਜ਼ ਬਾਈ ਲੋਕੋ ਕਿ ਮੈਂ ਕੱਲਾ ਪੱਕਾ ਧਰਨਾ ਜਾ ਰਿਹਾ ਸੰਗਰੂਰ ਵੀ ਹੋ ਸਕਦਾ ਨੇ ਦੇਖੋ ਮੈਂ ਇਹ ਪੂਰਾ ਕਲੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਉਹ ਤੇ ਫਾਇਦਾ ਕੋਈ ਨਹੀਂ ਸਰ ਉਹ ਚੀਜ਼ ਦੇਖੋ ਕਹਿਤ ਰਿਹਾ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਦਰ ਮੈਂ ਦੱਸਣ ਲੱਗਾ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਅੱਜ ਤਿੰਨ ਦਿਨ ਹੋ ਚੁੱਕੇ ਆ ਇਸ ਨੂੰ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇੰਨੇ ਫੱਟੜ ਆ ਤੇ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਕੁਮਰ ਬੱਧਰ ਜੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋ ਵੇਖਿਆ ਨਹੀਂ ਗਿਆ ਇੰਨਾ ਤਸ਼ਿੱਦਤ ਕੀਤਾ ਯਾਰ ਇਹਨਾਂ ਬੰਦੇਆਂ ਦੇ ਉੱਤੇ ਤੇ ਰਾਸ਼ਸ਼ ਨੇ ਹੁਣ ਕਹਿੰਦੇ ਪਏ ਕੀ ਭਾਜੀ ਅੱਜ ਦੇ ਰੇਟ ਚ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਤੇ ਇੱਕ ਬੇਨਤੀ ਮੈਂ ਇੱਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਾਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਹਨਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ਾ ਜੇ ਚੱਲੂ ਹੀ ਹੈ ਸੰਘਰਸ਼ਾ ਜੇ ਬੰਦ ਨਹੀਂ ਹੈ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਓ ਭਵਿੰਦਰਾ ਇਹ ਜੇਲ੍ਹ ਜਾਂਦਾ ਹੈ ਹਾਂ ਹਾਂ ਕੈਦੀ ਹੈ ਕੈਦੀ ਹੈ ਇਹਨੂੰ ਸਜ਼ਾ ਹੋਈ ਵੀ ਹੈ ਬਿਲਕੁਲ ਸਜ਼ਾ ਆ ਕਿਉਂਕਿ ਦੱਸਦਾ ਦੇਖੋ ਅੱਜ ਸੰਘਰਸ਼ ਚਾਲੂ ਹੈ ਸੰਘਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤੁਹਾਨੂੰ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਰੇਟ ਦੇ ਉੱਤੇ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਰੇਟ ਚ ਨਹੀਂ ਹੋਇਆ ਤਰਨਾ ਕੱਲ ਤੋਂ ਫਿਰ ਜਾਰੀ ਰਹੇਗਾ